ਅੱਜ ਇੱਕ ਇਥੇ ਸਵਾਲ ਉੱਠਿਆ ਸੀ ਪਹਿਲਾਂ ਕਾਦਲ ਸਾਹਿਬ ਵੱਲੋਂ ਕਿ ਜਿਹੜੇ ਪਾਣੀਆਂ ਤੇ ਜਾਂ ਸਾਡੇ ਹਵਾਵਾਂ ਜੈਲਪੁਰ ਰਹੇ ਨੇ ਉਹਨਾਂ ਨੂੰ ਕੋਈ ਵੀ ਪਾਰਟੀ ਕਿਸੇ ਪ੍ਰਕਾਰ ਦਾ ਅਹੁਦਾ ਜਾਂ ਕੰਟੈਕਟ ਜਾਂ ਕਿਸੇ ਤਰੀਕੇ ਨਾਲ ਸ਼ਾਮਲ ਨਹੀਂ ਕਰੂਗੀ ਪਰ ਸਾਡੀ ਸਤੰਜਰੀਫੀ ਦੇਖੋ ਪੰਜਾਬੀਆਂ ਦੀ ਕਿ ਮੈਂ ਇੱਕ ਦੋ ਨਾਂ ਲੈਣੇ ਚਾਹੁੰਦਾ ਵਿਜੇਂਦਰ ਗੁਪਤਾ ਜੀ ਨੂੰ ਸਾਰੇ ਜਾਣਦੇ ਹੋਣੇ ਆ ਪ੍ਰੈਜ਼ੀਡੈਂਟ ਧਵਾ ਹਾਈਟਰੀਆ ਬਾਬਡੀ ਉਹ ਜਿਹੜੀ ਵੀ ਸਰਕਾਰ ਰਹੀ ਹੈ ਉਸੇ ਸਰਕਾਰ ਕੀ ਚੇਰਮੈਨ ਰਹੇ ਹੁਣ ਵੀ ਆ ਪਹਿਲੀਆਂ ਸਰਕਾਰਾਂ ਚ ਰਹੇ ਨੇ ਤੇ ਇਹ ਆਪਾਂ ਇਕੱਲੇ ਬੁੱਡੇ ਦਰਿਆ ਦੀ ਗੱਲ ਕੀਤੀ ਜਾਂ ਇਕੱਲੇ ਲੁਧਿਆਣੇ ਫੈਕਟਰੀਆਂ ਦੀ ਗੱਲ ਕੀਤੀ ਜਾਂ ਜਗਨਦਰ ਦੇ ਵਿੱਚ ਗੱਲ ਕੀਤੀ ਤੇ ਪੂਰੇ ਪੰਜਾਬ ਦੀ ਹੋ ਰਿਹਾ ਛੋਟੀਆਂ ਮੋਟੀਆਂ ਫੈਕਟਰੀਆਂ ਨੇ ਕੋਤਾਰਖਾਨੇ ਨੇ ਜਿੱਥੇ-ਜਿੱਥੇ ਵੀ ਲੱਗੇ ਨੇ ਉਹ ਜੇ ਨਹੀਂ ਪਾਣੀ ਕਿਸੇ ਦਰਿਆ ਨਾ ਸੂਏ ਪੱਸੀ ਚ ਪਾਉਂਦੇ ਧਰਤੀ ਉਸਾਂ ਪਾਈ ਜਾਂਦੇ ਆ ਹੁਣ ਕਿੰਨਾ ਵੱਡਾ ਸੂਆ ਧਲਾ ਫੈਕਟਰੀ ਜਾਂਦਾ ਪਰ ਪਾਣੀ ਦੀ ਵੇਸਟ ਜਾਂਦੀ ਕਿੱਥੇ ਆ ਇਹ ਵੀ ਪਤਾ ਲੱਗਿਆ ਹਜੇ ਤੱਕ ਕਿਉਂ ਬੰਦੇ ਇੰਨੇ ਪਾਵਰਫੁਲ ਨੇ ਜਿਹੜੀ ਵੀ ਸਰਕਾਰ ਆ ਜਾਂਦੀ ਆ ਚੇਅਰਮੈਨ ਬਣ ਜਾਂਦੇ ਆ ਉਹਨਾਂ ਵੱਲ ਝਾਕਦੇ ਨਹੀਂ ਕੋਈ ਰਾਜ ਸਭਾ ਤੋਂ ਮੈਂਬਰ ਵੀ ਨੇ ਲੁਧਿਆਣੇ ਤੋਂ ਉਹ ਖੁਦ ਉਹਨਾਂ ਦੀਆਂ ਡਾਇੰਗਾ ਦੀਆਂ ਜਿਹੜੀਆਂ ਫੈਕਟਰੀਆਂ ਨੇ ਲਾਈਆਂ ਹੋਈਆਂ ਨੇ ਤੇ ਇਹਨਾਂ ਨੂੰ ਹੱਕ ਕੌਣ ਪਾਊਗਾ ਇਹ ਬਹੁਤ ਵੱਡਾ ਸਵਾਲ ਆ ਸਾਰਨਾ ਪਾਰਟ ਨੇ ਕਹਿ ਜਰੂਰ ਦਿੰਦੀਆਂ ਨੇ ਕਿ ਠੀਕ ਹੈ ਜੀ ਅਸੀਂ ਉਹਲੇ ਬੰਦੇ ਨੂੰ ਨਹੀਂ ਆਪਣੀ ਪਾਰਟੀ ਸ਼ਾਮਲ ਕਰਾਂਗੇ ਪਰ ਪਤਾ ਨਹੀਂ ਉਦੋਂ ਕੀ ਇਹਨਾਂ ਦੇ ਪਾਰਟੀਆਂ ਦੀਆਂ ਮਜਬੂਰੀਆਂ ਬਣ ਜਾਂਦੀਆਂ ਜਦ ਪੈਸਾ ਇਹ ਨਾ ਭਰੂਗੇ ਕੋਟਾ ਪੈਸਾ ਘੜਾਉਂਦੇ ਨੇ ਜਿਵੇਂ ਹਰਾਨੀ ਦੀ ਗੱਲ ਆ ਕਿ ਇਸ ਵਾਰੀ ਵੀ ਹੋਇਆ ਕਾਂਗਰਸ ਪਾਰਟੀ ਤੋਂ ਇੱਥੇ ਸਰਦਾਰ ਪ੍ਰਗਟ ਸਿੰਘ ਬੈਠੇ ਆ ਪਰ ਇਹਨਾਂ ਦੇ ਐਮਪੀ ਨੇ ਜਿਹੜੇ ਪਾਰਲੀਮੈਂਟ ਦੇ ਵਿੱਚ ਜਾ ਕੇ ਸ਼ਰੇਆਮ ਹੀ ਇਹਨਾਂ ਕਾਰਖਾਨਿਆਂ ਦੇ ਹੱਕ 'ਚ ਖੜ ਜਾਂਦੇ ਆ ਬੋਲ ਕੇ ਆਉਂਦੇ ਤੇ ਦੂਜੇ ਪਾਸੇ ਰਾਜ ਸਭਾ ਮੈਂਬਰ ਨੇ ਸਤਨਾਮ ਸਿੰਘ ਸੰਧੂ ਨੇ ਜਿਹੜੇ ਉਹਨਾਂ ਦੇ ਵਿਰੋਧ ਚ ਬੋਲ ਕੇ ਹੁੰਦਾ ਵੀ ਸਾਨੂੰ ਬੁੱਢਾ ਦਰਿਆ ਪੰਜਾਬੀਆਂ ਨੂੰ ਮਾਅ ਬੈ। ਇੱਕ ਤਾਂ ਇਹ ਜਰੂਰ ਦੇਖੋ ਗੱਲ ਬਾਰੀ ਬਾਰੀ ਇਹੀ ਆਈ ਵੀ ਆਪਾਂ ਇੱਕ ਦੂਜੇ ਤੇ ਇਲਜ਼ਾਮ 바ਲੀ ਨਾਂ ਲਾ ਗਏ ਆਪਾਂ ਇਹ ਗੱਲ ਕਦੋਂ ਪੁਰ ਜਾਏਗਾ ਬਹੁਤ ਹੋ ਗਿਆ ਹੁਣ ਤਾਂ ਜੇ ਪੰਜਾਬ ਹੀ ਨਾ ਬਚਿਆ ਤੇ ਲੋਕ ਹੀ ਨਾ ਬਸੇ ਕਿਉਂਕਿ ਅਸੀਂ ਸਾਰੇ ਸਾਡੀ ਸਮੁੱਚੀ 3 ਦਿਨ ਨਹੀਂ ਬੈਠੀ ਆ ਅੱਜ ਪਿਛਲੇ 2 2.5 ਮਹੀਨਿਆਂ ਤੋਂ ਲਗਾਤਾਰ ਉਸ ਪਿੰਡਾਂ ਦੇ ਗਏ ਆ ਉਸ ਜ਼ਿਲ੍ਹਿਆਂ ਚ ਗਏ ਉਹਨਾਂ ਚ ਜਿੰਨਾ ਪਿੰਡਾਂ ਦੇ ਵਿੱਚ 100 ਮਗਰ 80 ਬੰਗਿਆਂ ਨੂੰ ਕਾਲਾ ਪੀੜੀਆ ਜਾਂ ਕੈਂਸਰ ਜਿਵੇਂ ਗੱਲ ਕਰਾਂ ਹੋਰ ਫਾਜਲਕਾ ਤੋਂ ਲੈ ਕੇ ਫਰੀਦਕੋਟ ਮੁਕਸਾ ਦਾ ਫਰੋਇ ਪਰ ਮੁੱਕੇ ਦੇ ਪਿੰਡ ਖਰਗੀ ਵਾਲੇ ਪਿੰਡ ਦੇ ਵਿੱਚ 1 ਮਹੀਨੇ ਦੇ ਵਿੱਚ 12-13 ਕੈਂਸਰ ਦੇ ਮਰੀਜ਼ ਸਾਹਮਣੇ ਆਏ ਆ ਜਿਨ੍ਹਾਂ ਦੇ ਵਿੱਚ 20-22 ਸਾਲ ਦੇ ਨੌਜਵਾਨ ਬਹੁਤ ਬੁਰਾ ਹਾਲ ਆ ਲੋਕਾਂ ਦਾ ਆਪਾਂ ਸੋਚ ਨਹੀਂ ਸਕਦੇ ਉਹ ਲੋ ਇਹ ਮਰਨ ਲਈ ਜਿਵੇਂ ਹੋ ਰਹੇ ਨੇ ਵੀ ਹੁਣ ਸਾਡੇ ਕੋਲ ਜੇ ਉਹ ਲੋਕ ਨਾ ਬੱਚੇ ਸਾਨੂੰ ਵੋਟਾਂ ਪਾਉਣ ਵਾਲੇ ਪੰਜਾਬ ਨਾਲ ਰਹਿਣਾ ਤੇ ਸਾਡੀਆਂ ਕੁਰਸੀਆਂ ਸਾਡੀਆਂ ਸਿਆਸਤਾਂ ਵੀ ਕਿਵੇਂ ਜਾਉਂਦੀਆਂ ਰਹਿਣਗੀਆਂ ਇਸ ਲਈ ਬਹੁਤ ਵੱਦਾ ਸਵਾਲ ਸਾਰਨਾ ਸਿਆਸੀ ਤਰ੍ਹਾਂ ਦੇ ਗਿਆ ਕਿ ਜਿਸ ਤਰ੍ਹਾਂ ਅੱਜ ਆਪਾਂ ਸਾਰੇ ਇਕੱਠੇ ਆਏ ਆਂ ਸ਼੍ਰੋਮਣੀ ਕਾਲੀਗਰ ਪ੍ਰਸਾਰ ਸ਼੍ਰੋਮਣੀ ਕਾਲੀਗਰ ਬਾਦਲ ਕਾਂਗਰਸ ਭਾਜਪਾ ਭੋਜਨ ਸਮਾਜ ਪਾਰਟੀ ਸਾਰਿਆਂ ਤਰ੍ਹਾਂ ਅੱਜ ਇਕੱਠੇ ਹੋયા ਤੇ ਉਹ ਗੱਲ ਜਿਵੇਂ ਰਮਨ ਨੇ ਕੀਤੀ ਸੀ ਕਿ ਜਦੋਂ ਉਹੀ ਗੱਲ ਜਿਵੇਂ ਕੁਲਤਾਤ ਸਿੰਘ ਸੰਧਵਾ ਜੀ ਜਾਂ ਖੁਦ ਪੰਜਾਬ ਦੇ ਮੁੱਖ ਮੰਤਰੀ ਭਵਨ ਸਿੰਘ ਮਾਨ ਸਾਡੇ ਨਾਲ ਬੁੱਟੇ ਦਰਿਆ ਦੇ ਉੱਤੇ ਖੜ ਕੇ ਵੀਡੀਓ ਪਾਉਂਦੇ ਰਹੇ ਆ ਲਗਾਤਾਰ ਇੱਕ ਨਹੀਂ ਤਿੰਨ ਚਾਰ ਸਾਲ ਲਗਾਤਾਰ ਉਹ ਖੜ ਕੇ ਰੌਲਾ ਪਾਉਂਦੇ ਸੀ মিডিਆ 'ਚ ਜਾ ਕੇ ਬੋਲਦੇ ਸੀ ਸਵਾਲ ਵੀ ਠਾਉਂਦੇ ਸੀ ਜਾ ਕੇ ਪਾਰਲੀਮੈਂਟ 'ਚ ਤੇ ਅੱਜ ਉਹ ਇਹ ਬਾਕਰ ਸਿੰਘ ਨੇ ਗੱਲ ਕੀਤੀ ਕਿ ਜੇ ਉਹਨੂੰ ਮਿਲਣੇ ਵੀ ਜਾਓਗੇ ਅਸਲ ਮਿਲਣ ਦਾ ਸਮਾਂ ਹੀ ਨਾ ਰਹੇ ਇਸ ਕਰਕੇ ਇਸਾਰੀਆਂ ਗੱਲਾਂ ਮਰਤਾ ਹੋਈਆਂ ਨੇ ਵੀ ਪੰਜਾਬ ਜੇ ਇਹਨਾਂ ਹਾਲਾਤਾਂ ਨੂੰ ਪਹੁੰਚੇ ਆ 40 ਸਿਰੋਂ ਮਰ ਰਹੇ ਆ ਤਾਂ ਹੁਣੇ ਸ਼ਰਦਗੇ ਆਪਾਂ ਗੱਲਾਂ ਹੁਣ ਸਾਰਿਆਂ ਨੂੰ ਇਕੱਠੇ ਹੋ ਕੇ ਸਿਰ ਜੋੜ ਕੇ ਇਸ ਪੰਜਾਬ ਨੂੰ ਸਾਡੀ ਜਵਾਨੀ ਨੂੰ ਫਸਲਾਂ ਨੂੰ نسلਾਂ ਨੂੰ ਬਚਾਉਣ ਦੀ ਲੋੜ ਇੱਕ ਮੈਂ ਬੇਕਤੀ ਹੋਣਾ ਨਹੀਂ ਚਾਹਣਾ ਸਾਰਿਆਂ ਇਹਨਾਂ ਬ੍ਰੋਧੀ ਧਿਰਾਂ ਇੱਥੇ ਬੈਠੀਆਂ ਅਨੁਸਾਰ ਸੀ ਵੀ ਘਟੋ ਘਟ ਆਪਾਂ ਨੂੰ ਇੱਕ ਯਤਨ ਸਾਂਝੇ ਤੌਰ ਤੇ ਕਰਨਾ ਚਾਹੀਦਾ ਵੀ ਇੱਕ ਵਾਰੀ ਆਪਾਂ ਸਾਰੇ ਮੁੱਖ ਮੰਤਰੀ ਨੂੰ ਸਮਾਂ ਲਈਏ ਹੋ ਸਕਦਾ ਜੇ ਉਹ ਮੰਨ ਜਾਣ ਤਾਂ ਘਟੋ ਘਟ ਨੂੰ ਰਾਹ ਤਾਂ ਇਹਦਾ ਬਚੂਗਾ ਅਸੀਂ ਅਸੀਂ ਹੁਣ 15 ਸਤੰਬਰ ਨੂੰ ਇਹ ਗੱਲ ਕਹੀ ਸੀ 15 ਸਤੰਬਰ ਨੂੰ ਬੰਦ ਮਾਰ ਦੇਣਾ ਅਨ ਬੰਨ ਮਾਰਨ ਤੋਂ ਪਹਿਲਾਂ ਅਸੀਂ ਇੱਕ ਲੋਕ ਲਹਿਰ ਵੀ ਨੂੰ ਬਣਾਉਣਾ ਚਾਹੁੰਦੇ ਆ ਕਿਉਂਕਿ ਇਹ ਮੁੱਦਾ ਨਾ ਸ਼ੈਰੀ ਦਾ ਨਾ ਪਿੰਡੂ ਦਾ ਨਾ ਹਿੰਦੂ ਦਾ ਸਿੱਖ ਦਾ ਮੁਸਲਮਾਨ ਦਾ ਹਰ ਇਨਸਾਨ ਦਾ ਮਸਲਾ ਹੈ ਪਾਣੀ ਬਿਨਾਂ ਤੇ ਇਹ ਜਿਉਂਦਾ ਨਹੀਂ ਰਹਿ ਸਕਦਾ ਤੇ ਹਰ ਬੰਦੇ ਨੂੰ ਹਰ ਇਨਸਾਨ ਨੂੰ ਜਿਹੜੀ ਮਰਜ਼ੀ ਪਾਰਟੀ ਐ ਧਰਮ ਦਾ ਬੰਦਾ ਉਹ ਉੱਠ ਕੇ ਇਸ ਮਸਲੇ ਦੇ ਜਿਉਂਦੇ ਆ ਕਿ ਲੜਾਈ ਲਾਵੇ ਬੰਨ ਦਾ ਕੋਈ ਚੱਕਰ ਨਹੀਂ ਬੰਨਦਾ ਕੱਲ ਨੂੰ 15 ਤਰੀਕਾ ਮਾਰ ਵੀ ਦਿੰਦੇ ਪਰ ਬੰਦ ਮਾਰ ਕੇ ਸਰਕਾਰ ਖੜਾ ਦੂ ਤਾਂ ਹੱਲ ਕੀ ਆ ਅਸੀਂ ਕਹਿੰਦੇ ਆ ਇਹਦਾ ਪੱਕੇ ਤੌਰ ਤੇ ਕੋਈ ਠੋਸ ਹੱਲ ਨਿਕਲਣਾ ਚਾਹੀਦਾ ਵੀ ਇਹ ਜ਼ਹਿਰ ਸਦਾ ਲਈ ਜਿਹੜਾ ਹਲੇ ਪਾਣੀਆਂ ਚ ਪਾਇਆ ਜਾ ਰਿਹਾ ਇਹ ਬੰਦ ਹੋਣਾ ਚਾਹੀਦਾ ਸੋ ਮੈਂ ਇਹ ਬੇਨਤੀ ਕਰੂੰਗਾ ਜੇ ਸਾਰੇ ਸਹਿਮਤ ਹੋਣ ਵੱਖ-ਵੱਖ ਸਿਆਸੀ ਤਰ੍ਹਾਂ ਤਾਂ ਜੂਲ ਆਪਾਂ ਮੁੱਖ ਮੰਤਰੀ ਕੋਲ ਸਮਾਂ ਲਈਏ ਸਾਨੂੰ ਭਾਈ ਅਸੀਂ ਆਪਾਂ ਅੱਜੇ ਮਿਲਣਾ ਚਾਹੁੰਦੇ ਆ ਬਹੁਤ ਗੰਭੀਰ ਮਸਲਾ ਤੁਸੀਂ ਉਠਾਉਂਦੇ ਰਹੇ ਹੋ ਬੋਲਦੇ ਰਹੇ ਹੋ ਤੇ ਆ ਕਿ ਤੁਹਾਡੇ ਕੋਲ ਸਰਕਾਰ ਹੈ ਤੁਸੀਂ ਹੁਣ ਵਿਧਾਨ ਸਭਾ ਕਮੇਟੀ ਬਣਾਉਂਦੀ ਆ ਐਨਜੀ ਜੀ ਬੈਠੇ ਆ ਇਹਨਾਂ ਕੋਲ ਇਹ ਪਹੁੰਚ ਕੀਤੀ ਇਹਨਾਂ ਨੇ ਤੋਂ ਸਵਾਲ ਵੀ ਚੱਕਿਆ ਪਰਕ ਸਿੰਘ ਵੀ ਬੋਲੇ ਪਰ ਸਪੀਕਰ ਸਾਹਿਬ ਨੇ ਬਿਠਾ ਦੇ ਵੀ ਨਹੀਂ ਜੀ ਤੁਸੀਂ ਬ੍ਰਧ ਸੰਭਾ ਕਮੇਟੀ ਬਣਾਈ ਹੋਈ ਆ ਉਹਦੇ ਤੁਸੀਂ ਮੈਂਬਰ ਹੋ ਜੀ ਤੁਸੀਂ ਉਸੇ ਗੱਲ ਕਰ ਲਿਓ ਜਾਨੇ ਐਡਾ ਮਹੱਤਵਪੂਰਨ ਮਸਲਾ ਐਡਾ ਖਤਰਨਾਕ ਅਸੀਂ ਨਿਸ਼ਾਨੇ ਪਹੁੰਚ ਚੁੱਕੇ ਆ ਜਾ ਚੁੱਕਿਆ ਪੰਜਾਬ ਮਰ ਰਿਹਾ ਪੰਜਾਬ ਕੈਂਸਰ ਕਾਲੇ ਪੀੜੇ ਨਾਲ ਪਰ ਉਸੇ ਬ੍ਰਧ ਸੰਭਾ ਦੇ ਵਿੱਚ ਗੱਲ ਕਰਨ ਨੂੰ ਵੀ ਤਿਆਰ ਹੈ ਸਮਾਂ ਮਿਲ ਲਿਆ। ਉਹ ਜਦੋਂ ਜਦੋਂ ਬੋਲਨ ਬਠਾਰ ਦਿੱਤਾ ਜਾਂਦਾ। ਠੀਕ ਹੈ ਜੀ ਮੇਰਾ ਖਿਆਲ ਹੈ ਸੁਵਿਧੀਆਂ ਕਿ ਆਪਾਂ ਨੂੰ ਜ਼ਰੂਰ ਇਹਦੇ ਉੱਤੇ ਗੌਰ ਕਰਨੀ ਚਾਹੀਦੀ ਹੈ ਤੇ ਸਾਰੇ ਆਪਾਂ ਕੱਟੇ ਹੋ ਕੇ ਇੱਕ ਵਾਰੀ ਮੁੱਖ ਮੰਤਰੀ ਤੱਕ ਪਹੁੰਚ ਕਰਕੇ ਇਹ ਬਦਲ ਲਾ ਦਿੱਤਾ ਜਾਵੇ। ਇਹ ਇਹ ਹੁਣ ਸਾਰੀਆਂ ਪਾਰਟੀਆਂ ਦੇ ਕੋਤ ਵਧੀਆ ਮਸਲਾ ਜੇ ਇਹਨਾਂ ਨੂੰ ਠੀਕ ਲੱਗੇਗਾ ਤੇ ਜ਼ਰੂਰ ਸਾਨੂੰ ਦੱਸਣਗੇ ਕਿ ਭਾਈ ਆਪਾਂ ਕਿਸ ਤਰ੍ਹਾਂ ਦੇ ਤਰੀਕੇ ਮੁੱਖ ਮੰਤਰੀ ਸਾਹਿਬ ਨੂੰ ਦੱਸ ਸਕਦੇ ਹਾਂ ਜਾਂ ਪਹੁੰਚ ਕਰ ਸਕਦੇ ਹਾਂ ਤੇ ਆਪਾਂ ਮੈਨੂੰ ਜੇ ਜ਼ਰੂਰ ਮੇਰਾ ਖਿਆਲ ਆਏ ਤੁਰੇਗੀ। ਹਾਂਜੀ ਸਵਾਲ ਆਪਾਂ ਲੈਣਿਆ ਜੀ ਇੱਕ